ਜਿਹੜੇ 2 ਪੀਸ ਕੋਟ ਪੈਂਟ ਤੁਸੀਂ ਬਾਜ਼ਾਰ 'ਚ ਜਾ ਕੇ 10-10 ਹਜ਼ਾਰ ਰੁਪਏ ਦੇ ਲੈਂਦੇ ਹੋ, ਇੱਥੇ ਅਸੀਂ ਸਿਰਫ 2995 'ਚ ਸਿਲਾਈ ਕਰਕੇ ਦਿੰਦੇ ਹੋ। ਬਾਜ਼ਾਰ 'ਚ ਜਾਓਗੇ 3 ਪੀਸ ਕੋਟ ਪੈਂਟ ਜਿਹੜਾ 15, 16, 17 ਹਜ਼ਾਰ ਰੁਪਏ ਦਾ ਮਿਲਦਾ, ਇੱਥੇ ਤੁਹਾਨੂੰ 3760 ਦੇ ਵਿੱਚ ਆਪਾਂ ਸਿਲਾਈ ਕਰਕੇ ਦੇ ਦਿਆਂਗੇ। 10-10 ਹਜ਼ਾਰ ਰੁਪਏ ਦਾ ਰੈਂਟ ਹੈ ਜੀ ਸ਼ੇਰਵਾਨੀ ਦਾ। ਚਾਹੇ ਤੁਸੀਂ ਬਾਜ਼ਾਰ 'ਚ ਮੁੱਲ ਖਰੀਦਣ ਜਾਓ, 15, 16, 17 ਹਜ਼ਾਰ ਤੋਂ ਘੱਟ ਨਹੀਂ ਮਿਲਣੀ, ਪਰ ਸਾਡੇ ਕੋਲ ਆਉਂਗੇ ਸਿਰਫ 7000 ਰੁਪਏ ਦੇ ਵਿੱਚ ਸ਼ੇਰਵਾਨੀ ਸਿਲਾਈ ਕਰਕੇ ਆਪਾਂ ਤਿਆਰ ਦੇ ਦਿਆਂਗੇ।
ਕਲਰ ਕੁੜਤਾ ਪਜਾਮਾ ਜਿਹੜਾ ਬਾਜ਼ਾਰਾਂ 'ਚ 15 15 16 16 ਤੋਂ ਸਟਾਰਟ ਹੁੰਦਾ, ਅਸੀਂ 700 ਰੁਪਏ ਦਾ ਸਟਾਰਟ ਕਰਕੇ ਦੇ ਰਹੇ ਹਾਂ। ਜਿਹੜਾ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਬਾਜ਼ਾਰਾਂ 'ਚ ਤੁਸੀਂ ਸਟਿਚ ਕਰਵਾਓ ਤੇ 3000 ਦਾ, ਅਸੀਂ 1500 ਦੇ ਵਿੱਚ ਸਟਿਚ ਕਰਕੇ ਦੇ ਦਿੰਦੇ ਹਾਂ। ਹੁਣ ਕੁੜਤੇ ਪਜਾਮੇ Matu Shree Dastar ਦੇ, ਮੁਫਤਲਾਲ, ਰੇਮੰਡ, ਸੀਆਰਾਮ, ਟੌਪ ਕਲਾਸ ਦੀਆਂ ਕੁਆਲਿਟੀਆਂ, ਰੇਟ ਬਾਜ਼ਾਰ ਨਾਲੋਂ ਅੱਧੇ।
ਬਹੁਤ ਵੱਡਾ ਬ੍ਰਾਂਡ ਆ ਜੀ Matu Shree Dastar, ਅਸਲ ਰੰਗ ਸਰਦਾਰੀ ਦੇ। ਪੱਗਾਂ ਦੇ ਵਿੱਚ ਸਾਡੇ ਕੋਲ 550 ਤੋਂ ਵੱਧ ਰੰਗ ਆ। ਰੰਗ ਫੇਡ ਹੋ ਜਾਵੇ, ਡੱਬ ਪੈ ਜਾਵੇ, ਝਿਰਕ ਪੈ ਜਾਵੇ, 3 ਮਹੀਨੇ ਦੇ ਅੰਦਰ ਪੱਗ ਬਦਲ ਕੇ ਨਵੀਂ ਦੇ ਦਿਆਂਗੇ। ਲਓ ਜੀ, ਵਿਆਹਾਂ ਸ਼ਾਦੀਆਂ ਦਿਨ ਆ ਗਏ, ਹੁਣ ਤੁਸੀਂ ਸਵਾਉਣੇ ਹੋਣੇ ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਲੇਜ਼ਰ, ਬਾਸਕਟਾਂ। ਤੇ ਅੱਜ ਤੁਹਾਨੂੰ ਅਸੀਂ ਖਾਸ ਤੌਰ ਤੇ ਲੈ ਕੇ ਆ ਗਏ ਆ ਪੁਤਲੀ ਘਰ ਚੌਂਕ ਸ਼੍ਰੀ Amritsar Sahib, ਜਿੱਥੇ ਤੁਸੀਂ ਅੱਜ ਰੇਟ ਸੁਣੋਗੇ, ਰੇਟਾਂ ਦੇ ਫਰਕ ਇੰਨੇ ਹੋਣੇ ਆ ਵੀ ਤੁਸੀਂ ਹੈਰਾਨ ਹੋ ਜਾਣਾ। ਆ ਤੁਸੀਂ ਕੋਟ ਪੈਂਟ ਚੈੱਕ ਕਰ ਲਓ, ਜਿਹੜੇ 2 ਪੀਸ ਕੋਟ ਪੈਂਟ ਤੁਸੀਂ ਬਾਜ਼ਾਰ 'ਚ ਆ ਕੇ 10-10 ਹਜ਼ਾਰ ਰੁਪਏ ਦੇ ਲੈਂਦੇ ਹੋ, ਇੱਥੇ ਅਸੀਂ ਸਿਰਫ 2995 'ਚ ਸਿਲਾਈ ਕਰਕੇ ਦਿੰਦੇ ਹੋ। ਚਾਹੇ ਸ਼ਹਿਰੀ ਭਰਾ ਆਣ, ਚਾਹੇ ਪਿੰਡ ਵਾਲੇ ਆਣ। ਦੇਖੋ, ਸ਼ਹਿਰੀ ਭਰਾਵਾਂ ਲਈ ਇਦਾਂ ਦੇ, ਜੇ ਕਿਸੇ ਨੇ ਤਰਸੇਮ ਜੱਸੜ ਵਾਲਾ ਡਿਜ਼ਾਈਨ ਲੈਣਾ, ਇਹ ਵੀ ਬਾਜ਼ਾਰ 'ਚ 10, 12, 13 13 ਹਜ਼ਾਰ ਤੱਕ ਵੀ ਲੱਗਦਾ, ਪਰ ਇੱਥੇ ਇਹ ਵੀ ਤੁਹਾਨੂੰ 2995 'ਚ ਦੇਵਾਂਗੇ। ਜੇ ਤੁਸੀਂ ਇਦਾਂ ਦਾ ਡਿਜ਼ਾਈਨ ਬਣਾਉਣਾ, ਇਹ ਵੀ 2 ਪੀਸ ਕੋਟ ਪੈਂਟ ਸਿਰਫ 2995 'ਚ ਸਿਲਾਈ ਕਰਕੇ ਦੇਵਾਂਗੇ। ਕਈ ਵੇਲੇ ਸਾਡੇ ਸ਼ੌਕੀਨ ਭਰਾ ਆਉਂਦੇ ਆ, ਕਹਿੰਦੇ ਵੀ ਸਾਨੂੰ ਨਾ 3 ਪੀਸ ਕੋਟ ਪੈਂਟ ਚਾਹੀਦਾ, ਕੋਈ NRI ਵੀਰ ਆ ਜਾਂਦੇ ਆ, ਉਹਨਾਂ ਦੇ ਲਈ ਵੀ ਖਾਸ ਚੀਜ਼ ਹੈਗੀ ਆ। ਬਾਜ਼ਾਰ 'ਚ ਜਾਓਗੇ 3 ਪੀਸ ਕੋਟ ਪੈਂਟ ਜਿਹੜਾ 15, 16, 17 ਹਜ਼ਾਰ ਰੁਪਏ ਦਾ ਮਿਲਦਾ, ਇੱਥੇ ਤੁਹਾਨੂੰ 3760 ਦੇ ਵਿੱਚ ਆਪਾਂ ਸਿਲਾਈ ਕਰਕੇ ਦੇ ਦਿਆਂਗੇ। 10-10 ਹਜ਼ਾਰ ਰੁਪਏ ਦਾ ਰੈਂਟ ਹੈ ਜੀ ਸ਼ੇਰਵਾਨੀ ਦਾ। ਚਾਹੇ ਤੁਸੀਂ ਬਾਜ਼ਾਰ 'ਚ ਮੁੱਲ ਖਰੀਦਣ ਜਾਓ, 15, 16, 17 ਹਜ਼ਾਰ ਤੋਂ ਘੱਟ ਨਹੀਂ ਮਿਲਣੀ, ਪਰ ਸਾਡੇ ਕੋਲ ਆਉਂਗੇ ਸਿਰਫ 7000 ਰੁਪਏ ਦੇ ਵਿੱਚ ਸ਼ੇਰਵਾਨੀ ਸਿਲਾਈ ਕਰਕੇ ਆਪਾਂ ਤਿਆਰ ਦੇ ਦਿਆਂਗੇ। ਬਾਈ ਜੀ, ਰੰਗ ਰੁੰਗ ਹੈਗੇ ਸਾਰੇ। ਦੂਜੀ ਗੱਲ ਇਹ, ਬਾਜ਼ਾਰ 'ਚ 4000 ਰੁਪਈਆ ਇਕੱਲੀ ਸਟਿਚਿੰਗ ਚੱਲਦੀ ਆ, ਟੇਲਰ ਕੋਲ ਜਾ ਕੇ ਪਤਾ ਕਰੋ। ਤੁਸੀਂ 2995 'ਚ 2 ਪੀਸ ਕੋਟ ਪੈਂਟ ਸਿਲਾਈ ਕਰਕੇ ਦੇਣ ਦਾ ਚੈਲੰਜ ਕਰ ਰਹੇ ਹੋ।
ਦੇਖੋ ਜੀ, Matu Shree Dastar ਪੁਤਲੀ ਘਰ ਚੌਂਕ ਦੇ ਵਿੱਚ ਆ ਜਿਹੜਾ ਅਸੀਂ 2995, 3760 'ਚ ਵੀ ਟੌਪ ਦੀ ਕੁਆਲਿਟੀ ਦੇ ਰਹੇ ਹਾਂ, ਜਿਹਦੇ ਵਿੱਚ ਰੰਗਾਂ ਵਿੱਚ ਹੀ ਤੁਹਾਨੂੰ ਸਾਰੀ ਮਿਲ ਜੂਗੀ। ਆਮ ਬਾਜ਼ਾਰ 'ਚ ਕੀ, ਮੈਂ ਕਹਿੰਦਾ ਪੁਤਲੀ ਘਰ ਚੌਂਕ 'ਚ ਹੀ ਟਰਾਈ ਕਰ ਲਿਓ, 5-5 ਹਜ਼ਾਰ ਕੱਲੀਆਂ ਸਵਾਈਆਂ ਵਾ।
ਅਸੀਂ 2995, 3760 ਤੇ 2 ਪੀਸ ਤੇ 3 ਪੀਸ ਬਣਾ ਕੇ ਦਿੰਨੇ ਆ। ਔਰ ਨੰਬਰ 2 ਗੱਲ, ਸਾਡੇ ਕੋਲ ਸੀਆਰਾਮ ਰੇਮੰਡ ਵੀ ਹੈਗੇ ਆ, ਪਰ ਇਹਨਾਂ ਦੇ ਵਿੱਚ ਵੀ ਅਸੀਂ ਲੁੱਟ ਨਹੀਂ ਕਰਦੇ। ਸੀਆਰਾਮ ਰੇਮੰਡ ਦੇ ਸ਼ੋਰੂਮ 'ਚ ਜਾ ਕੇ ਰੇਟ ਪਤਾ ਕਰ ਲਿਓ, 10,000 ਤੋਂ 2 ਪੀਸ ਕੋਟ ਪੈਂਟ ਘੱਟ ਨਹੀਂ ਬਣਾਉਣਗੇ। ਅਸੀਂ ਚੈਲੰਜ ਕਰਦੇ ਆ, ਠੋਕ ਕੇ ਦਾਅਵਾ ਕਰਦੇ ਆ, 4500 5000 'ਚ ਕੋਟ ਪੈਂਟ ਸੀਆਰਾਮ ਦਾ ਬਣਾ ਕੇ ਦੇ ਦਾਂਗੇ। ਤੁਸੀਂ ਰੇਮੰਡ ਦਾ ਕੋਟ ਪੈਂਟ ਦਾ ਰੇਟ ਪਤਾ ਕਰ ਲਿਓ ਬਾਜ਼ਾਰਾਂ ਦੇ ਵਿੱਚ, ਕੀ ਕਹਿਣਾ, ਪੁਤਲੀ ਘਰ ਚੌਂਕ ਦੇ ਵਿੱਚ ਹੀ ਆ ਸਾਡੇ ਨਾਲ ਲੱਗਦੀਆਂ ਦੁਕਾਨਾਂ ਤੇ ਰੇਟ ਪਤਾ ਕਰ ਲਓ। ਇਹੀ ਕੋਟ ਪੈਂਟ ਤੁਹਾਨੂੰ 15 15 20 20 ਹਜ਼ਾਰ 'ਚ ਦੇਈ ਜਾਂਦੇ ਆ, ਅਸੀਂ 7 8 ਹਜ਼ਾਰ 'ਚ ਸਟਿਚ ਕਰਕੇ ਦੇ ਦਿੰਦੇ ਆ। ਚੈਲੰਜ ਵੀ ਆ, ਰੇਟ ਵੀ ਆ। ਆਹ ਚੈੱਕ ਕਰੋ, ਕਲਰ ਮੈਚਿੰਗ ਚੈੱਕ ਕਰ ਲਓ। ਸਾਡੇ ਕੋਲ ਕੁਆਲਿਟੀ 'ਚ ਹਰ ਇੱਕ ਕੁਆਲਿਟੀ 'ਚ ਹਰ ਇੱਕ ਚੀਜ਼ ਆ।
ਇਸ ਵੇਲੇ ਬਹੁਤ ਵੱਡਾ ਬ੍ਰਾਂਡ ਆ ਜੀ Matu Shree Dastar, ਅਸਲ ਰੰਗ ਸਰਦਾਰੀ ਦੇ। ਪੱਗਾਂ ਦੇ ਵਿੱਚ ਸਾਡੇ ਕੋਲ 550 ਤੋਂ ਵੱਧ ਰੰਗ ਆ। ਰੰਗ ਫੇਟ ਹੋ ਜਾਵੇ, ਡੱਬ ਪੈ ਜਾਵੇ, ਝਿਰਕ ਪੈ ਜਾਵੇ, 3 ਮਹੀਨੇ ਦੇ ਅੰਦਰ ਪੱਗ ਬਦਲ ਕੇ ਨਵੀਂ ਦੇ ਦਿਆਂਗੇ। ਦੇਖੋ, ਚਾਹੇ ਤੁਸੀਂ ਰੂਬੀਆ ਲੈਣੀ ਆ, ਚਾਹੇ ਤੁਸੀਂ ਫੁੱਲ ਵੈਲ ਲੈਣੀ ਆ, ਜਾਂ ਤੁਸੀਂ ਸੂਟਾਂ ਥੱਲੇ ਲਾਉਣ ਲਈ ਲਾਈਨਿੰਗ ਦਾ ਕੱਪੜਾ ਲੈਣਾ, ਉਹਦੇ ਵਿੱਚ ਵੀ ਸਾਡੇ ਕੋਲ ਵੈਰਾਈਟੀ ਬਹੁਤ ਆ। 30 ਰੁਪਏ ਮੀਟਰ ਤੋਂ ਸ਼ੁਰੂ ਹੋ ਜਾਂਦਾ, ਰੰਗ ਉਹਦੇ ਹੀ ਪੱਕੇ ਹੈਗੇ ਆ। ਸੋ ਛੇਤੀ ਤੁਸੀਂ ਆ ਜਾਓ। ਦੇਖੋ, 10,000 ਵਾਲਾ ਕੋਟ ਪੈਂਟ ਤੁਹਾਨੂੰ ਅਸੀਂ 2995 ਚ ਸਿਲਾਈ ਕਰਕੇ ਦੇ ਰਹੇ ਹਾਂ। 15,000 ਵਾਲਾ 3 ਪੀਸ ਕੋਟ ਪੈਂਟ ਅਸੀਂ 3760 'ਚ ਦੇ ਰਹੇ ਹਾਂ। 15 18,000 ਵਾਲੀ ਸ਼ੇਰਵਾਨੀ ਤੁਹਾਨੂੰ 7000 'ਚ ਸਿਲਾਈ ਕਰਕੇ ਦੇ ਰਹੇ ਹਾਂ। ਪੱਗਾਂ 'ਚ ਰੰਗ ਬਹੁਤ ਆ। ਜਿਹੜਾ 1500, 1800, 2000 ਦਾ ਕੁੜਤਾ ਪਜਾਮਾ, ਉਹ 700 ਰੁਪਏ ਤੋਂ ਸ਼ੁਰੂ ਆ। ਸਾਰੇ ਬਹੁਤ ਸਾਰੇ ਫਾਇਦੇ ਆ। ਆਉਣਾ ਤੁਸੀਂ ਹੈਗਾ Matu Shree Dastar, ਪੁਤਲੀ ਘਰ ਚੌਂਕ, ਸ਼੍ਰੀ Amritsar Sahib. ਨੰਬਰ ਸਕਰੀਨ ਤੇ ਆ, ਕੋਈ ਤੁਸੀਂ ਜਾਣ ਕੇ ਲੈਣੀ ਹੋਵੇ ਤੇ ਤੁਸੀਂ ਫੋਨ ਕਰ ਸਕਦੇ ਆ।